ਅਖਾੜੇ 'ਚ ਭਲਵਾਨ ਆ ਗਿਆ, ਲੰਗੋਟੇ ਦਾ ਜਤੀ ਹੋਣਾ ਚਾਹੀਦਾ। ਜੇ ਕੋਈ ਧਰਮ ਪਤਨੀ ਆ, ਉਹ ਲਹਿੰਗੇ ਦੀ ਸਤੀ ਹੋਣੀ ਚਾਹੀਦੀ। ਫਿਰ ਤਰੱਕੀ ਹੁੰਦੀ ਘਰ ਦੀ ਔਰ ਭਲਵਾਨ ਦੀ।
ਇਹ ਬੜੀ ਸੋਹਣੀ ਗੱਲ ਕਹੀ।
ਬਿਲਕੁਲ ਭਾਈ, ਸੱਚੀ ਗੱਲ ਹੈ।
ਹੂੰ
ਤੋ ਇਹ ਗੱਲਾਂ ਔਖੀਆਂ, ਸੱਚ ਬੋਲਣਾ, ਸੱਚ ਸੁਣਨਾ ਲੋਕ ਪਸੰਦ ਨਹੀਂ ਕਰਦੇ।
ਹੂੰ ਤੁਹਾਡੀਆਂ ਪੁਰਾਣੀਆਂ ਤਸਵੀਰਾਂ ਦੇਖੋ ਨਾ, ਤੁਹਾਡੀ ਦੇਹ ਕਾਫੀ ਆ, ਤੁਹਾਡੇ ਡੋਲੇ ਇੰਨੇ ਮਤਲਬ ਲੱਗਦੇ ਹੁੰਦੇ ਆ ਵੀ ਇੱਕ ਪਾਸੇ ਜੇ ਵੈਸੇ ਲੋਕੀ ਇਹ ਵੀ ਨਾ ਮੇਰਾ ਨਾ ਮਜ਼ਾਕ ਉਡਾਉਣਾ ਸ਼ੁਰੂ ਕਰ ਦੇਣ, ਪਰ ਜੇ ਇੱਕ ਪਾਸੇ ਆਪਾਂ ਜੌਨ ਅਬਰਾਹਿਮ ਦੀ ਗੱਲ ਕਰੀਏ, ਜੌਨ ਸੀਨਾ ਦੀ ਗੱਲ ਕਰੀਏ, ਉਹਨਾਂ ਦੇ ਡੋਲੇ ਤੋਂ ਦੂਜੇ ਪਾਸੇ ਮੈਂ ਤੁਹਾਡੀਆਂ ਤਸਵੀਰਾਂ ਦੇਖੀਆਂ ਤਾਂ ਉਹ ਉਹੋ ਜਿਹਾ ਸਰੀਰ ਹੈ। ਤੇ ਹੁਣ ਅਸਲ ਦੇ ਵਿੱਚ ਸਰੀਰ ਜਿਹੜਾ ਇਹ ਭਲਵਾਨੀ ਕਰਨੀ ਛੱਡਤੀ ਜਾਂ ਕੀ ਕਾਰਨ ਕੀ ਰਿਹਾ?
ਭਾਜੀ ਭਲਵਾਨੀ ਦੋ ਹਜ਼ਾਰ ਤੇਰਾਂ 'ਚ ਮੇਰੇ ਭਰਾ ਦੀ ਡੈਥ ਹੋ ਗਈ, ਮੇਰੇ ਤੋਂ ਛੋਟਾ ਸੰਦੀਪ ਕੁਮਾਰ। ਫਿਰ ਉਹਦਾ ਹੀ ਬੇਟਾ ਸੀ, ਮੈਂ ਬੱਚਿਆਂ ਵਾਂਗੂ ਪਾਲਿਆ ਸੀ, ਧਰੁਵ ਕੇ, ਉਹਦੀ ਡੈਥ ਹੋ ਗਈ ਦੋ ਹਜ਼ਾਰ ਅਠਾਰਾਂ 'ਚ। ਤੇਰਾਂ ਤੋਂ ਬਾਅਦ ਅਠਾਰਾਂ 'ਚ ਜਦੋਂ ਦੂਸਰੀ ਠੇਸ ਮਨ ਨੂੰ ਇੰਨੀ ਲੱਗੀ, ਫਿਰ ਭਲਵਾਨੀ ਕਬੱਡੀ ਸਾਰੀ ਪਿੱਛੇ ਛੱਡ ਦਿੱਤੀ।
ਪਿੱਛੇ ਛੱਡ
ਅਖਾੜੇ ਨਾਲ ਜੁੜਿਆ ਨੇ, ਨਿਆਣੇ ਆਉਂਦੇ ਰਹੇ। ਅਖਾੜਾ ਤਾਂ ਪੰਜਾਹ ਸਾਲ ਤੋਂ ਚੱਲਦਾ, ਪਰ ਪ੍ਰਮੋਟ ਜਿਹੜਾ ਇਹ ਮੇਰੇ ਹੁਣ ਇਸ਼ਟਾਂ ਨੇ ਕਰ ਦਿੱਤਾ। ਉਹ ਮੈਨੂੰ ਆਦਤ ਪੈ ਗਈ ਰੀਲ ਪਾਉਣ ਦੀ, ਕਿੱਦਾਂ ਮੇਰੀ ਬੇਟੀ ਕਹਿੰਦੀ ਪਾਪਾ ਪਾ ਦਿਓ, ਉਹ ਪਾਉਂਦੇ ਪਾਉਂਦੇ ਲੋਕਾਂ ਨੇ ਪਸੰਦ ਇੰਨਾ ਕੀਤਾ, ਉਹ ਫਿਰ ਜਿਹੜਾ ਦੇਖਿਆ ਹੁਣ ਤੁਹਾਡੇ ਹੁਣ ਬੈਠੇ ਬੈਠੇ ਹੁਣ ਕਿੰਨੇ ਲੋਕ ਆ ਗਏ, ਪੱਚੀ ਤੀਹ ਮੁੰਡੇ ਆਏ ਡਾਈਟ ਲੈ ਕੇ, ਕੋਈ ਰਾਹੋਂ ਤੋਂ ਆਇਆ, ਕੋਈ ਨੂਰਪੁਰ ਤੋਂ ਆਇਆ, ਕੋਈ ਰੋਪੜ ਤੋਂ ਆਏ।
ਪਾ ਦੋ। ਹੂੰ ਰਾਈਟ।
ਇਹ ਪਿਆਰ ਸਤਿਕਾਰ ਆ, ਤੁਹਾਡੀਆਂ ਨੀਤ ਨੂੰ ਮੁਰਾਦਾਂ ਆ, ਜਿੱਦਾਂ ਦੀਆਂ ਤੁਹਾਡੀ ਨੀਤ ਆ ਤੁਹਾਡੀਆਂ ਉੱਦਾਂ ਦੀਆਂ ਮੁਰਾਦਾਂ।
ਹੂੰ ਹੂੰ ਮੈਂ ਇਸ ਤੋਂ ਸਭ ਇਸ ਤੋਂ ਬਾਅਦ ਤੁਸੀਂ ਸਭ ਕੁਝ ਮਤਲਬ ਇੱਕ ਤਰੀਕੇ ਨਾਲ ਜ਼ਰੂਰ ਪਿੱਛੇ ਹੋ ਗਏ, ਪਰ ਇਹਨਾਂ ਦੇ ਵਿੱਚ ਮੈਨੂੰ ਲੱਗਦਾ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ ਇਹਨਾਂ ਬੱਚਿਆਂ ਦਾ।
ਭਾਜੀ ਬੇਟੇ ਬੇਟੇ ਦੀ ਡੈਥ ਤੋਂ ਬਾਅਦ ਨਾ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਮੇਰਾ ਹਾਰਟ ਘੱਟ ਕੰਮ ਕਰਦਾ, ਮੇਰੇ ਸਪੇਸ ਮੇਕਰ ਅਲਾਊਡ ਆ। ਮੈਂ ਰਿਪੋਰਟਾਂ ਤੁਹਾਨੂੰ ਬਾਅਦ 'ਚ ਜੇ ਦੇਖਣੇ ਦਿਖਾ ਵੀ ਦਊਂਗਾ। ਉੱਥੇ ਪੀ ਜੀ ਆਈ ਨੇ, ਫੋਰਟੀ ਨੇ ਮੈਨੇ ਆਪਰੇਟ ਹੀ ਦੱਸਿਆ ਵਾ, ਪਰ ਪਿਤਾ ਜੀ ਨਾਲ ਗੱਲ ਹੋਈ, ਮੈਂ ਕਿਹਾ ਆਪਰੇਟ ਕਰਾਉਣਾ, ਕਹਿੰਦੇ ਨਹੀਂ ਰੱਬ ਰੱਬ ਕਰ, ਅਖਾੜੇ ਨਾਲ ਜੁੜ ਜਾ, ਆਪੇ ਮਾਲਕ ਮਿਹਰ ਕਰੂੰਗਾ। ਉਹ ਫਿਰ ਹੌਲੀ ਹੌਲੀ ਐਡੀ ਕਿਰਪਾ ਹੋਈ, ਅਠਾਈ ਪਰਸੈਂਟ ਮੇਰਾ ਹਾਰਟ ਕੰਮ ਕਰਦਾ ਸੀ, ਹੁਣ ਮੇਰਾ ਫਿਫਟੀ ਟੂ ਕਰਦਾ ਆ। ਉਹ ਜਦ ਮੈਂ ਡਾਕਟਰਾਂ ਨੂੰ ਚੈੱਕਅਪ ਰੈਗੂਲਰ ਕਰਾਉਣ ਜਾਂਦਾ ਛੇ ਮਹੀਨੇ, ਉਹ ਕਹਿੰਦੇ ਕੀ ਖਾਧਾ ਤੂੰ? ਮੈਂ ਕਿਹਾ ਮੈਂ ਤਾਂ ਨੋਰਮਲ ਹੀ ਖਾਂਦਾ ਜੀ। ਮੈਂ ਕਿਹਾ ਮੈਂ ਛੱਡਿਆ ਬਹੁਤ ਕੁਛ ਆ। ਕਹਿੰਦਾ ਛੱਡਿਆ ਛੱਡ, ਤੂੰ ਖਾਧਾ ਕੀ ਨਵਾਂ?
ਖਾਧਾ ਕੀ ਹੈ?
ਮੈਂ ਕਿਹਾ ਕੋਈ ਨਵਾਂ ਨਹੀਂ ਖਾਂਦਾ। ਫਿਰ ਨਾ ਕਹਿੰਦਾ ਕੀਤਾ ਤੂੰ ਕਿਆ ਨਵਾਂ ਕਿਆ ਕੀਤਾ? ਮੈਂ ਕਿਹਾ ਜੀ ਨਵਾਂ, ਮੈਂ ਹੱਸ ਪਿਆ, ਕਹਿੰਦੇ ਹੱਸਦਾ, ਕਹਿੰਦੇ ਮੈਂ ਕਿਹਾ ਨਵਾਂ ਤਾਂ ਮੈਂ ਇਹ ਕੀਤਾ, ਮੇਰਾ ਝੁਕਾਅ ਬੱਚਿਆਂ ਨੂੰ ਅਖਾੜਿਆਂ ਨੂੰ ਜ਼ਿਆਦਾ ਹੋ ਗਿਆ। ਕਹਿੰਦਾ ਛੱਡੀ ਨਾ, ਵੀ ਤੈਨੂੰ ਉਹਨੇ ਫਿੱਟ ਕਰਤਾ। ਉਹ ਡਾਕਟਰ ਇਹ ਗੱਲਾਂ ਕਹਿੰਦੇ ਨਹੀਂ ਆ, ਪੀਜੀ ਵਾਲਿਆਂ ਨੇ ਇਹ ਕਿਹਾ, ਕਹਿੰਦਾ ਤੈਨੂੰ ਦਵਾਵਾਂ ਮਿਲਣੀਆਂ ਸ਼ੁਰੂ ਹੋ ਗਈਆਂ। ਵੀ ਇਹ ਬਹੁਤ ਘੱਟ ਚਾਂਸ ਆ ਕਿਸੇ ਦਾ ਹਾਰਟ ਰਿਕਵਰ ਕਰ ਜਾਵੇ। ਜਦੋਂ ਹਾਰਟ ਸੁੰਗੜ ਜਾਂਦਾ ਨਾ, ਉਹ ਰਿਕਵਰ ਨਹੀਂ ਕਰਦਾ।
ਬਿਲਕੁਲ ਸਹੀ ਹੈ, ਰਿਕਵਰ ਨਹੀਂ ਕਰਦਾ।
ਉਹ ਮਾਲਕ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਐਡੀ ਕਿਰਪਾ, ਪਰਮ ਪਿਤਾ ਪਰਮਾਤਮਾ ਦੀ, ਬਹੁਤ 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 ਸ਼ੁਕਰਾਨਾ, ਕੋਟਨ ਕੋਟ। ਹਾਰਟ 'ਚ ਸੁਧਾਰ ਹੋ ਗਿਆ, ਦਵਾਈ ਬੰਦ ਹੋ ਗਈ।
ਦਵਾਈ ਵੀ ਬੰਦ ਹੋ ਗਈ?
ਹਾਂ, ਬੰਦ ਹੋ ਗਈ। ਛੇ ਸਾਲ ਲਗਾਤਾਰ ਖਾਧੀ। ਮੇਰੀ ਮੈਮਰੀ ਕਮਜ਼ੋਰ ਹੋਣ ਲੱਗ ਪਈ, ਜਿਵੇਂ ਭੁੱਲਣ ਲੱਗ ਪਿਆ ਸੀ।
ਹੂੰ।
ਮੈਂ ਉਹਨਾਂ ਨੂੰ ਦੱਸਿਆ।
ਤੁਸੀਂ ਗੱਲ ਕੀ ਪੇਸਮੇਕਰ ਕਹਿਤਾ ਸੀ ਉਹਨਾਂ ਨੇ?
ਹਾਂ, ਪੇਸਮੇਕਰ ਮੇਰੇ ਬਿਲਕੁਲ, ਮੈਂ ਉਹਨੇ ਲਿਖਿਆ immediately suddenly operate to pacemaker this person any time suddenly death. ਇਹ ਮੇਰੇ ਰਿਪੋਰਟ ਤੇ ਲਿਖਿਆ।
ਸਡਨਲੀ ਡੈਥ।
ਹਾਂ ਬਈ, ਕਿਸੇ ਟਾਈਮ ਵੀ ਫੜਕ ਸਕਦਾ।
ਕਿਸੇ ਟਾਈਮ ਵੀ ਹੋ ਸਕਦਾ।
ਹਾਂ।
ਮਤਲਬ ਲੋਕੀ ਇਹੀ ਕਹਿੰਦੇ ਵੀ ਦੁਆਵਾਂ ਕੰਮ ਕਰਦੀਆਂ ਕਿ ਨਹੀਂ ਕਰਦੀਆਂ?
ਕਰਦੀਆਂ ਭਾਜੀ।
ਤੁਸੀਂ ਲਾਈਵ ਐਗਜ਼ਾਮਪਲ।
ਬਿਲਕੁਲ ਭਾਜੀ ਕਰਦੀਆਂ, ਪੱਥਰ ਤੇ ਲੀਕ ਆ ਕਰਦੀਆਂ, ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਭਾਜੀ। ਕਿਸੇ ਦੀ ਬਦਦੁਆ ਨਾ ਲਓ, ਕਿਸੇ ਦੀ ਬਦਦੁਆ ਨਾ ਲਓ, ਸੀਸ ਜ਼ਰੂਰ ਲਓ। ਬਦਦੁਆ ਪੱਥਰ ਪਾੜ ਦਿੰਦੀ ਆ। ਤੇ ਤੁਹਾਨੂੰ ਕੋਈ ਦੁਖੀ ਹੋ ਕੇ ਬਦਦੁਆ ਦੇ ਦੇਵੇ ਨਾ, ਸੱਚਾ ਬੰਦਾ, ਸੱਚਾ ਇਨਸਾਨ, ਰੱਬ ਨੂੰ ਮੰਨਣ ਵਾਲਾ, ਬੇੜਾ ਗਰਕ ਹੋ ਜਾਊਗਾ, ਘਰ ਦਾ ਘਰ ਤਬਾਹ ਹੋ ਜਾਊ।
ਬਿਲਕੁਲ ਸਹੀ ਗੱਲ। ਹੂੰ।
ਕਿਸੇ ਨੂੰ ਸਿੱਧੇ ਪਾਸੇ ਤੁਰੇ ਛੇੜੀ ਜਾਣਾ, ਛੇੜੀ ਜਾਣਾ, ਉਹ ਕਹਿੰਦਾ ਜਾ ਮਾਲਕਾ ਇਹਨੂੰ ਕਰ ਦੇ ਸਿੱਧਾ, ਉਹ ਫਿਰ ਐਸਾ ਸਿੱਧਾ ਕਰਦਾ, ਸਭ ਕੁਝ ਹੀ ਸਿੱਧਾ ਹੋ ਜਾਂਦਾ।
ਬਦਦੁਆ ਇੱਕ ਦੀ ਵੀ ਮਾੜੀ।
ਮਾੜੀ ਆ ਭਾਜੀ, ਬਦਦੁਆ ਤਾਂ ਬਹੁਤ ਮਾੜੀ ਹੈ।
ਇੱਕ ਅਸੀਂ ਨਾ ਅਹ, ਜਿੱਥੇ ਬੈਠੇ ਆ ਆਸ-ਪਾਸ ਕੁਦਰਤ, ਮੈਂ ਕਹਾਂਗਾ ਪਪੂਲਰ ਦੇ ਪੇੜ, ਪਤਾ ਮੈਨੂੰ, ਮੈਂ ਕਹਿਣ ਲੱਗਾ ਸੀਗਾ।
ਪਪੂਲਰ।
ਤੇ ਮੈਨੂੰ ਇਹ ਗੱਲ ਬੜੀ ਵਧੀਆ ਲੱਗੀ, ਅਕਸਰ ਮੈਂ ਪਿੰਡਾਂ ਦੇ ਵਿੱਚ ਜਾਂਦਾ ਨਾ, ਮੈਨੂੰ ਦਰਖਤ ਨਹੀਂ ਨਜ਼ਰ ਆਉਂਦੇ।
ਹੂੰ।
ਮੈਨੂੰ ਖੇਤ ਨਜ਼ਰ ਆਣਗੇ, ਜਿਹਨੂੰ ਅਸੀਂ ਕਈ ਵਾਰੀ ਪੰਜਾਬੀ ਕਹਿ ਵੀ ਦਿੰਦੇ ਆ ਹਰਿਆ ਭਰਿਆ ਪੰਜਾਬ।
ਹੂੰ।
ਬਟ ਜਿਹੜੇ ਲੋਕ ਐਨਵਾਇਰਮੈਂਟ ਤੇ ਕੰਮ ਕਰਦੇ ਆ, ਉਹ ਕਈ ਵਾਰੀ ਕਹਿ ਵੀ ਦਿੰਦੇ ਆ ਵੀ ਅਸੀਂ ਹਰਿਆ ਭਰਿਆ ਪੰਜਾਬ ਨਹੀਂ ਹੈਗੇ, ਅਸੀਂ ਬਹੁਤ ਪਿੱਛੇ ਆ ਬਾਕੀ ਸਟੇਟਸ ਤੋਂ।
ਹੂੰ। ਇੱਧਰ ਭੇਜ ਦਿਓ, ਦਿਖਾ ਦਾਂਗੇ।
ਮੈਂ ਪਿੰਡ 'ਚ ਵੜਿਆ ਹੀ ਆ, ਮੈਨੂੰ ਦਰਖਤ ਹੀ ਨਜ਼ਰ ਆਏ ਆ, ਸਿਰਫ ਪਪੂਲਰ ਦੇ ਦਰਖਤ ਹੀ ਨਜ਼ਰ ਆ ਰਹੇ ਆ ਬਸ।
ਸਾਡੇ ਏਰੀਏ 'ਚ ਨਾ ਗੁੱਜਰ ਭਾਈਚਾਰਾ ਜ਼ਿਆਦਾ ਆ, ਏਰੀਆ ਗੁੱਜਰ ਭਾਈਚਾਰੇ ਦਾ, ਔਰ ਗੁੱਜਰ ਭਾਈਚਾਰਾ ਗੱ- ਅਹ ਮਤਲਬ ਜੱਦੀ ਅਮੀਰ ਆ। ਪੰਜ ਪੰਜ ਚਾਰ ਚਾਰ ਕਿੱਲੇ, ਮੋਸਟਲੀ ਦਸ ਵੀਹ ਪੱਚੀ ਪੰਜਾਹ ਵੀ ਪਰ ਵਨ ਪਰਸਨ ਹੈਗੇ ਆ।
ਹੂੰ।
ਉਹ ਫਿਰ ਉਹਨਾਂ ਦੀ ਜਿਹੜੀ ਮੇਨ ਫਸਲ ਆ ਪਪੂਲਰ, ਤਾਂ ਉਹਨਾਂ ਨੇ ਲਾਣਾ ਹੀ ਲਾਣਾ।
ਲਾਣਾ ਹੀ ਲਾਣਾ।
ਹਾਂ, ਇੱਕ ਕਿੱਲੇ 'ਚ ਉਹਨਾਂ ਨੇ ਸਾਲ ਦਾ ਪੰਦਰਾਂ ਵੀਹ ਲੱਖ ਰੁਪਈਆ ਕਮਾਣਾ ਹੀ ਕਮਾਣਾ। ਕਣਕ ਤਾਂ ਜਿਹੜੀ ਲੈਣੀ ਉਹ ਤਾਂ ਵੱਖਰੀ ਆ।
ਸਿਰਫ ਪਪੂਲਰ ਤੋਂ ਹੀ ਇੰਨਾ ਕਮਾ ਲੈਣਾ।
ਬਿਲਕੁਲ ਭਾਜੀ।
ਤੁਸੀਂ ਕਮਾਈ ਦੱਸ ਰਹੇ ਹੋ, ਲਾਗਤ ਤੋਂ ਬਾਅਦ ਸਾਰੀ ਕਮਾਈ।
ਹਾਂ ਬਿਲਕੁਲ ਭਾਜੀ। ਉਹ ਭਾਜੀ ਲਾਗਤ ਕੱਢ ਕੇ ਦੱਸਦਾ ਹਾਂ, ਕਿਉਂਕਿ ਸਾਡੇ ਖੁਦ ਦੇ ਆਪਣੇ ਸੱਤ ਖੇਤ ਤੇ ਅੱਠ ਅਸੀਂ ਵੀ ਲਾਏ ਹੋਏ ਆ ਪਪੂਲਰ, ਵੇਚੀ ਦੇ ਆ ਕਣਕ, ਆਪਣਾ ਵੀ ਰੋਟੀ ਰਾਮ ਇੱਦਾਂ ਚੱਲਦਾ।
ਹੂੰ। ਹੂੰ। ਮਤਲਬ ਕਰੋੜਾਂ ਦਾ ਹੋ ਗਿਆ।
ਕਰੋੜਾਂ ਦਾ ਜਿੱਦਣ ਹੋ ਗਿਆ, ਫਿਰ ਤੁਹਾਨੂੰ ਇੱਥੇ ਇੱਥੋਂ ਤੋਂ ਲੈ ਕੇ ਥੱਲੇ ਤੱਕ ਮਾਰਬਲ ਨਜ਼ਰ ਆਊਗਾ।
ਤੇ ਥੱਲੇ ਐਨ ਬਿਲਕੁਲ ਨਿਊ ਫਰੈਸ਼ ਫੋਰਚੂਨਰ ਮਿਲੂਗੀ ਜਿੱਦਣ ਕਰੋੜਾਂ ਵਾਲੇ ਪਾਸੇ ਆ ਗਏ। ਹਜੇ ਤਾਂ ਸ਼ੁਕਰ ਕਰਦੇ ਆ ਰੋਟੀ ਦੋ ਟਾਈਮ ਵਧੀਆ ਮਿਲਦੀ ਹੈ, ਤਸੱਲੀ ਨਾਲ।
ਹੂੰ।
ਇੱਥੋਂ ਜਾਣ ਤੋਂ ਬਾਅਦ ਸਕੂਨ ਵਧੀਆ ਆਉਂਦਾ ਵੀ ਬਸ ਓਕੇ ਆ, ਮਾਲਕਾ ਤੇਰਾ ਸ਼ੁਕਰ ਹੈ। ਲੱਖਾਂ ਕਰੋੜਾਂ ਰੁਪਈਆ ਕਮਾ ਕੇ ਸਕੂਨ ਨਹੀਂ ਆਉਂਦਾ। ਰਾਤ ਨੂੰ ਲੋਕ ਨੀਂਦ ਦੀ ਗੋਲੀ ਖਾਂਦੇ ਆ, ਉਹ ਸਾਰੀ ਰਾਤ ਨੀਂਦ ਦੀ ਗੋਲੀ ਖਾ ਕੇ ਉਸਲ ਵੱਟੇ ਲਈ ਜਾਂਦੇ ਆ।
ਨੀਂਦ ਦੀ ਗੋਲੀ ਖਾਂਦੇ। ਹੂੰ।
ਕੰਮ ਕਰਮ ਨਹੀਂ ਚੰਗੇ ਕੀਤੇ ਹੁੰਦੇ, ਸਾਰੀ ਦਿਹਾੜੀ ਲੋਕਾਂ ਨੂੰ ਭੰਡਿਆ ਹੁੰਦਾ। ਉਹ ਤਰੱਕੀ ਕਰ ਗਿਆ, ਉਹ ਇੰਨੇ ਜੋਗਾ ਹੈ ਨਹੀਂ ਸੀ, ਉਹ ਐਵੇਂ ਚੜ੍ਹਿਆ ਵਾ, ਉਹ YouTube 'ਤੇ ਛਾ ਗਿਆ, ਉਹ ਇੰਸਟਾ 'ਤੇ ਛਾ ਗਿਆ, ਉਹ ਪਿੱਛੋਂ ਐਦਾਂ ਸੀਗਾ। ਇਹ ਲੋ ਇਹ ਜੈਲਸੀ, ਇਹ ਨਰਕ, ਉਹੀ ਸਟ੍ਰੈਸ 'ਚ ਸਾਰੀ ਰਾਤ ਭਾਜੀ ਬੋਡੀ ਫਿਰ ਉੱਦਾਂ ਦੀ ਹੋ ਜਾਂਦੀ ਹੈ।
ਹੂੰ। ਉੱਦਾਂ ਦੀ ਹੋ ਜਾਂਦੀ ਹੈ।
ਹਾਂ, ਜੇ ਕੋਈ ਬੰਦਾ ਨਿਤਨੇਮ ਕਰਦਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਰਾਧਾ, ਉਹ ਮਤਲਬ ਰੱਬ ਦਾ ਨਾਂ ਲੈਣਾ, ਚੰਗੇ ਕੰਮ ਕਰਨਾ, ਉਹ ਸਵਰਗ ਆ। ਲੋਕਾਂ ਦੀ ਤਰੱਕੀ ਨੂੰ ਦੇਖ ਕੇ ਖੁਸ਼ ਹੋਣਾ ਸਵਰਗ ਆ। ਫਿਰ ਉਹ ਵਧੀਆ ਨੀਂਦ ਸੌਂਦਾ, ਮਾਲਕਾ ਤੇਰਾ ਸ਼ੁਕਰ ਹੈ ਯਾਰ, ਸੱਚਾ ਪਾਤਸ਼ਾਹ ਵਾਹਿਗੁਰੂ ਤੇਰਾ ਸ਼ੁਕਰ। ਉਹ ਵਧੀਆ ਨੀਂਦ ਸੌਂਦਾ, ਉਹ ਸਕੂਨ ਆ।
ਤਾਂ ਲੱਗਦਾ ਹੈ ਸਾਰਾ ਸਵਰਗ।
ਹਾਂ ਬਿਲਕੁਲ ਭਾਜੀ, ਮੈਂ ਕਿਹਾ ਐਗਜ਼ਾਮਪਲ ਤੁਹਾਨੂੰ ਦੇ ਦਿੱਤੀ, ਮਰਨ ਤੋਂ ਬਾਅਦ ਨਹੀਂ ਸਵਰਗ, ਮਰਨ ਤੋਂ ਬਾਅਦ ਨਹੀਂ ਨਰਕ, ਜੀਂਦੇ ਜੀ ਨਰਕ, ਜੀਂਦੇ ਜੀ ਸਵਰਗ।
ਜ਼ਿੰਦਗੀ ਸਵਰਗ।
ਚੁਗਲੀ ਨਿੰਦਿਆ ਕਰਨੀ ਬੰਦ ਕਰ ਦਿਓ, ਜੇ ਕਰਦੇ ਆ ਤਾਂ ਨਰਕ ਆ, ਜੇ ਲੋਕਾਂ ਦੀ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ, ਪਿਆਰ ਦਿੰਦੇ ਤਾਂ ਸਵਰਗ ਆ।
ਲੋਕੀ ਐ ਸਵਰਗ ਨਰਕ ਤੋਂ ਡਰੀ ਜਾਂਦੇ ਆ, ਲੋਕਾਂ ਨੇ ਆਪਣੀ ਜ਼ਿੰਦਗੀ ਸਵਰਗ।
ਕਿਹਨੇ ਦੇਖਿਆ ਉਹ ਦਾਦੇ ਪੜਦਾਦੇ, ਕਿਹਨੇ ਦੇਖਿਆ?
ਹੂੰ।
ਸੁਣੀਆਂ ਸੁਣਾਈਆਂ ਗੱਲਾਂ।
ਹੂੰ।
ਜਿਹੜਾ ਮਾੜਾ ਕਰਮ ਕਰਦਾ ਭੁਗਤਦਾ, ਉਹ ਨਰਕ ਹੀ ਆ।
ਹੂੰ।
ਵੀਹ ਬਿਮਾਰੀਆਂ ਲੱਗੀਆਂ, ਦੰਦਾਂ 'ਚ ਡਰਿੱਲਾਂ ਵੱਜਦੀਆਂ, ਸੂਏ ਵੱਜਦੇ, ਉਹ ਨਰਕ ਆ। ਢਿੱਡ 'ਚ ਸ਼ੂਗਰ ਦੇ ਟੀਕੇ ਲੱਗਦੇ, ਉਹ ਨਰਕ ਆ। ਇੱਕ ਵਾਰੀ ਉੱਠ ਗਏ ਮੁੜ ਕੇ ਖੜਾ ਨਹੀਂ ਹੋਣਾ, ਉੱਥੇ ਤੱਕ ਜਾ ਨਹੀਂ ਹੋਣਾ, ਉਰੇ ਨੂੰ ਹੀ ਆ ਜਾ, ਉਹ ਨਰਕ ਆ। ਸਿੱਧੇ ਤੁਰ ਨਹੀਂ ਹੋਣਾ, ਵਿੰਗੇ ਤੁਰਨਾ, ਉਹ ਨਰਕ ਆ। ਬੱਚੇ ਦੋ ਦੋ ਤਿੰਨ ਤਿੰਨ ਹੋਣ ਔਰ ਘਰ 'ਚ ਨਾ ਹੋਣ, ਮਾਂ ਬਾਪ ਇਕੱਲੇ ਹੋਣ, ਉਹ ਨਰਕ ਆ। ਕਿਹਨੂੰ ਇਹੀ ਨਰਕ ਆ? ਕਿਸੇ ਨੇ ਦੇਖਿਆ ਕੜਾਹਾਂ 'ਚ ਤਲਿਆ? ਇਹ ਤਲ ਹੁੰਦਾ ਇੱਥੇ ਹੀ ਦੇਖੋ।
<laughs> ਹੂੰ। ਤੁਸੀਂ ਗੱਲ ਕਹੀ ਨਾ ਮੇਰੇ।